ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਕਣਕ ਵੱਢਣ, ਵਿਖਾਉਣੇ ਤੁਹਾਨੂੰ ਅੱਗੇ ਅੱਗੇ। ਚਲੋ ਚੱਲਦੇ ਆ, ਚਲੀਏ ਚਲੀਏ ਸਾਹਿਬ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਖੇਤ ਹੁਣ। ਸਤਿ ਸ਼੍ਰੀ ਅਕਾਲ ਜੀ।
ਮੀਆਂ ਨੂੰ ਜਮਾਈ ਮੀਆਂ ਜੀ ਰਾਮ ਰਾਮ। ਹੈ ਹੈ ਸਾਡੇ ਭਾਂਜੇ ਦੀ ਦਾੜੀ ਆ ਮੀਆਂ ਨੂੰ, ਇੱਧਰ ਵੇਖੋ, ਜਮਾ ਸਹੀ ਆ। ਮੈਂ ਤਾਂ ਵੇਖਿਆ ਹੀ ਅੱਜ ਆਏ।
ਹੈਲੋ।
ਹੈਲੋ।
ਕਿੱਥੋਂ ਜੇ ਕਰਨਾ ਸੀ ਓਏ ਇਹਦੇ ਗਾਣੇ? ਆਏ ਓਏ।
ਸਾਰੇ ਪ੍ਰੀਤ ਟਰੈਕਟਰਾਂ ਦਾ ਬਣਾ ਦਿਓ।
ਹੈਲੋ ਜੀ, hello.
Hello hello hello. ਲਾ ਦੇ ਮੁੰਡੇ ਦੇ ਕੰਨੀਆਂ ਕੁੰਨੀਆਂ ਦੇ ਨਾ ਮਾੜਾ ਮੋਟਾ ਹੋਊਗਾ ਜਿੱਥੇ ਆ ਵੀ ਇੱਥੇ ਗੁੱਠ ਚ ਆ।
ਐ ਬਾਈ ਗਿੱਲਾ ਕਿੱਥੋਂ ਜੇ? ਉਹ ਪੇਚਕਸ ਕੱਢ ਕੇ ਲੈ ਜਾ ਆਪਣਾ ਓਏ। ਹਾਂਜੀ, ਪੇਚਕਸ ਕੱਢ ਕੇ ਲੈ ਆਪਣਾ।
ਸਾਰੇ ਪ੍ਰੀਤ ਪ੍ਰੀਤ ਹੋਏ ਪਏ ਆ। ਮਸ਼ੀਨ ਤੇ ਵੀ ਸੱਠ ਉਣੰਜਾ ਆ, ਵੀ ਸੱਠ ਉਣੰਜਾ ਔਰ ਨੌ ਸੌ ਪਚਵੰਜਾ ਆ, ਸੌ ਉਣੰਜਾ। ਉਹ ਕੋਸਾ ਆਪਾਂ ਲੈ ਕੇ ਆ ਰਹੇ ਨੇ ਟਰੈਕਟਰ। ਇੱਕ ਮਸ਼ੀਨ ਆਪਣੀ ਇੱਥੇ ਲੱਗ ਰੱਖੀ।
ਕੋਚ ਸਾਹਿਬ ਆਪ ਲੈ ਕੇ ਚੱਲੇ ਟਰੈਕਟਰ। ਉਹ ਲੱਗੀ ਤੇ ਇੱਕ ਮਸ਼ੀਨ ਆਪਣੀ ਲੱਗੀ ਆ ਅੱਗੇ। ਤਾਇਆ ਜੀ ਉਹ ਉੱਥੇ ਬੈਠੇ ਨੇ। Good morning. ਇੱਧਰ ਸਾਡੇ ਮੇਰੇ ਵੀਰ ਜਗਰਾਜ ਸਿੰਘ, ਛੋਟਾ ਜਗਰਾਜ ਸਿੰਘ, ਇਹ ਛੋਟਾ ਜਗਰਾਜ ਜੀ। ਆ ਨਹੀਂ ਆਉਂਦੇ ਓਏ, ਓਏ ਨਹੀਂ ਆਉਂਦੇ।
ਆ ਹੁਣ ਚਵਾਈ ਜਾਂਦਾ ਦਾਣੇ ਸੌ ਉਣੰਜਾ, ਨਾਲ ਹੀ ਆਪਣੀ ਦੂਸਰੀ ਚੱਲੀ ਜਾਂਦੀ ਇੱਧਰ। ਦੋ ਆ ਖੜੇ ਪ੍ਰੀਤ, ਇੱਕ ਉਧਰ ਪ੍ਰੀਤ ਚੱਲੀ ਜਾਂਦਾ। ਇਹ ਦਿਖਾਉਣੇ ਤੁਹਾਨੂੰ ਜਾ ਕੇ। ਇਹ ਕਹਿੰਦੇ ਇਕੱਠੇ ਪ੍ਰੀਤ ਹੀ ਲਿਆ ਕੇ ਜਾਣੇ ਸਾਰੇ, ਹੋਰ ਕੋਈ ਟਰੈਕਟਰ ਨਹੀਂ ਲੈ ਜਾਣਾ, ਬਸ ਇਕੱਲੇ ਅੱਜ ਪ੍ਰੀਤ ਹੀ ਲਿਆਂਦੇ। ਇੱਕ ਪ੍ਰੀਤ ਆਏ ਤੇ ਜਿਹੜਾ ਖੜਿਆ, ਇੱਕ ਪ੍ਰੀਤ ਆ ਖੜਿਆ ਮੈਂ ਪਝੱਤਰ ਉਣੰਜਾ, ਇੱਕ ਸੱਠ ਉਣੰਜਾ ਉਹ ਖੜਿਆ ਨੀਲਾ। ਹੁਣ ਤੁਹਾਨੂੰ ਦਿਖਾਉਣੇ ਕੋਲੇ ਜਾ ਕੇ। ਇਹ ਆਪਣਾ ਪਝੱਤਰ ਉਣੰਜਾ ਪ੍ਰੀਤ, ਬਹੁਤ ਜਾਨ ਆ ਇਹ ਜਿਹੜੀ ਝੋਟੀ ਦਾ। ਆਪ ਬੈਠੇ ਆਪ ਕਹਿੰਦੇ ਮੈਂ ਹੀ ਚਲਾਉਣੀ ਆ, ਕਿਸੇ ਨੂੰ ਨੇੜੇ ਨਹੀਂ ਹੋਣ ਦਿੰਦੇ। ਆਹ ਅੱਜ ਤਾਂ ਪੂਰਾ ਅੱਜ ਕਣਕ ਵੱਢੀ ਦੀ ਆ, ਅੱਜ ਤਾਂ ਪੂਰਾ ਖੁਸ਼ ਸੀਗਾ। ਠੰਡਾ ਅੱਜ ਮੌਸਮ ਵੀ ਠੰਡਾ ਤੇ ਆਪਣਾ ਸਾਹ ਵੀ ਠੰਡਾ ਅੱਜ। ਕੀ ਹੋਇਆ ਆਕਾਸ਼ ਜੀ? ਖੁਸ਼ ਅੱਜ ਤਾਂ ਪੂਰਾ ਪੂਰਾ ਖੁਸ਼।
ਆ ਬਾਗੋ ਬਾਗ
ਅੱਜ ਬਾਗੋ ਬਾਗ।
ਝਾੜ ਹੀ ਬਹੁਤ ਆ।
ਚਲੋ ਵਾਹਿਗੁਰੂ ਦਾ ਸ਼ੁਕਰ ਆ।
ਤੇ ਖੁਸ਼
ਕੀ ਮਹਿਸੂਸ ਹੁੰਦਾ ਫਿਰ ਅੱਜ?
ਹੈਂ?
ਕਿਵੇਂ ਅੱਜ
ਅੱਜ ਨਜ਼ਾਰਾ ਆਈ ਜਾਂਦਾ ਜਾਈ ਜਾਂਦਾ।
ਨਜ਼ਾਰਾ ਆਈ ਜਾਂਦਾ?
ਨਜ਼ਾਰੇ ਆਈ, ਨਜ਼ਾਰਾ ਵੀ ਨਜ਼ਾਰੇ ਨਜ਼ਾਰੇ ਆਈ ਜਾਂਦੇ।
ਨਜ਼ਾਰੇ ਆਈ ਜਾਂਦੇ ਜਾਈ ਜਾਂਦੇ।
ਉਹ ਆਪਣੀ ਦੂਜੀ ਮਸ਼ੀਨ ਵੀ ਲੱਗੀ ਪਈ ਆ, ਟਰੈਕਟਰ ਵੀ ਪੰਜ ਸੌ ਹੈਗੇ ਸਾਰੇ ਸਾਰੇ ਟਰਾਲੇ ਤੋਂ ਦੋ ਲੈ ਗਿਆ ਬਾਈ ਕਰਕੇ।
ਹਾਂ ਠੀਕ ਆ।
ਹਾਂ, ਬਹੁਤ ਝਾੜ ਝੂੜ ਸੌਖਾ।
ਲਓ ਜੀ, ਰਾਤ ਦੇ ਵੱਜ ਚੁੱਕੇ ਦਸ। ਆਪਾਂ ਵੱਢ ਲਏ ਆਪਣੇ ਤੀਹ ਕਿੱਲੇ, ਬਾਕੀ ਟਰਾਲੀਆਂ ਸਾਰੀਆਂ ਗਈਆਂ ਘਰੇ।
ਲਓ ਜੀ, ਵਾਵਾ ਮੇਰਾ ਸੂਤ ਆ ਗਿਆ। ਇਹ ਮੇਰੇ ਅੱਖ ਹੀ ਨਹੀਂ ਲੱਗਦੇ ਸੀਗੇ ਵੀ ਕਣਕ ਵੱਢਣੀ, ਕਣਕ ਵੱਢਣੀ ਹੈ। ਤੇ ਕੱਲ ਪੰਜ ਕੁ ਵਜੇ ਮਸ਼ੀਨਾਂ ਵਿਹਲੀਆਂ ਹੋ ਗਈਆਂ ਸੀ ਤੇ ਇਹਨਾਂ ਨੂੰ ਮੈਂ ਆਖਿਆ ਵੀ ਹੁਣ ਕਿਹਦੇ ਲੱਗਣਾ, ਹੋਰੂ ਜੇ ਕਰਦੇ ਸੀ, ਮੈਂ ਕਿਹਾ ਚੱਲ ਆਪਣੇ ਲੱਗੋ, ਤੇ ਵਾਹਵਾ ਵੱਧ ਗਏ ਇਹ ਰਾਤ। ਆਹ ਫੋਰਮੈਨ ਜੀ ਆਪਣੇ, ਇਹ ਗਾੜੀ ਨਹੀਂ ਸੁਣਦੇ ਸੀ ਪਹਿਲਾਂ ਮੇਰੀ, ਨਿਆਂ ਹੀ ਨਹੀਂ ਹੁੰਦੇ ਸੀ। ਕਹਿੰਦੇ ਹਜੇ ਸਾਡੇ ਕੋਲ ਟਾਈਮ ਨਹੀਂ, ਟਾਈਮ ਨਹੀਂ। ਪੰਜ ਵਜੇ ਤੋਂ ਬਾਅਦ ਇਹਨਾਂ ਨੂੰ ਕਿਸੇ ਨੇ ਲਾਇਆ ਨਹੀਂ, ਫਿਰ ਮੇਰੇ ਕੋਲੇ ਆ ਗਏ ਤੇ ਮੈਂ ਆਖਿਆ ਚਲੋ ਹਨੇਰਾ ਕਰਕੇ, ਕਹਿੰਦੇ ਲੋਕ ਕਹਿੰਦੇ ਵੀ ਚੱਲ ਹੱਥ ਰਾਤ ਨੂੰ ਨਹੀਂ ਵੱਢਣੀ, ਮੈਂ ਕਿਹਾ ਚੱਲ ਆਪਣੇ ਵੱਢੋ। ਤੇ ਰਾਤ ਨੂੰ ਦਸ ਕੁ ਵਜੇ ਨੂੰ ਵੱਢਤੀ ਇਹਨਾਂ ਨੇ ਤੇ ਆਪਣਾ ਤੀਹ ਕਿੱਲੇ ਥਾਂ ਵੱਢਿਆ ਗਿਆ। ਵੇਖਦੇ ਹੁਣ ਕੀ ਕਰਦੇ, ਕਿਵੇਂ ਲਿਜਾਂਦੇ ਆ। ਆਹ ਨਵਾਂ ਬੱਚਾ ਭਰਤੀ ਕੀਤਾ ਜਗਰਾਜ ਸਿੰਘ ਦਾ। ਚੱਲੀਏ ਲਾ ਕੇ ਕੀ ਮੰਡੀ 'ਚ?
ਚਲੋ ਜੀ ਹੋਰ।
ਮੈਂ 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 ਵੀ ਜਾਊਂਗਾ।
ਤੂੰ ਰੈਡੀ?
ਹਾਂ,
ਹਾਂ, ਤੂੰ ਤੂੰ ਆਂਦਾ
ਤੂੰ ਤਾਂ ਲੈਂਟਰ ਤੇ ਟੇਪ ਲਾ ਤੇ ਲੈਂਟਰ ਪਾਈਏ।
ਉਹ ਲੱਗ
ਤੇਰਾ ਤੇਰਾ ਲੈਂਟਰ ਨਹੀਂ ਕੰਪਲੀਟ ਹੋਇਆ, ਕਣਕ ਵੱਢੀ ਗਈ ਸਾਰੀ।
ਓਕੇ ਹੋ ਗਿਆ ਤਾਂ।
ਹਾਂ, ਹੋ ਗਿਆ, ਚਲੋ ਠੀਕ
ਉਹ ਵਾਧਰਾ ਰਹਿ ਗਿਆ ਦੋ ਮਿੰਟਾਂ ਉਹਦਾ, ਅੱਧੇ ਘੰਟੇ
ਉਹ ਰਹਿ ਗਿਆ
ਠੀਕ ਹੈ, ਠੀਕ।
ਚ ਦੇਣਾ, ਜਦੋਂ ਮਰਜ਼ੀ ਲਾ ਦਈਏ।
ਸਤਨਾਮ।
ਹਾਂ ਵੀ ਸਤਨਾਮ, ਤੇ ਕੱਲ ਤੈਨੂੰ ਕੋਈ ਲਾਉਂਦਾ ਨਹੀਂ ਸੀ, ਮੇਰੇ ਆ ਕੇ ਲੱਗ ਪਿਆ ਹੋਰ ਦਾ ਠੇਕਾ ਉਹਦਾ ਨਿਆਂ ਹੀ ਨਹੀਂ ਹੁੰਦੇ।
ਇਹ ਤਾਂ ਗੋਰਾ ਬੜਾ ਹੋਇਆ ਫਿਰਦਾ ਓਏ।
ਗੋਰਾ ਆਇਆ ਫਿਰਦਾ ਇਹ। ਹਾਂ,
ਕਰੀਮ ਕਿਹੜੀ ਲਾਉਣਾ ਹੁੰਦਾ?
ਫੇਰ ਐਂਡ ਲਵਲੀ, ਫੇਰ ਐਂਡ ਲਵਲੀ ਲਾਉਂਦਾ।
ਕਰੀਮ ਹੁਣ ਹੈ।
ਆਹ ਤਾਂ ਜਿਹੋ ਜਿਹਾ ਬੰਦਾ ਤੇ ਉਹੋ ਜਿਹਾ ਹੀ ਟਰੈਕਟਰ ਦਿੱਤਾ ਉਹਨੂੰ। ਹਾਂ,
ਬੰਦਾ ਵੀ ਟਰੈਕਟਰ ਵਰਗਾ ਵੇਖ ਤਾਂ ਇਹ ਝੋਟਾ ਬੰਦਾ ਝੋਟਾ।
ਟਰੈਕਟਰ ਵਰਗਾ ਬੰਦਾ। ਵਾਕਿਆ ਵੀ ਗਿੱਲਾ ਨਾ ਟਰੈਕਟਰ ਵਰਗੇ ਉਹੀ ਬੰਦੇ ਲਾਏ ਆ, ਜਿਹੋ ਜਿਹਾ ਟਰੈਕਟਰ ਉਹੋ ਜਿਹਾ ਬੰਦਾ ਹਨਾ।
ਉਹ ਵੀ ਪਹਿਲਾਂ ਆਖੀ ਜਾਂਦੇ ਆ। ਸਾਡਾ ਚਾਚਾ ਛੋਟਾ, ਇਹਨੂੰ ਛੋਟਾ ਟਰੈਕਟਰ ਦਿੱਤਾ ਇਹਨੂੰ।
ਇਹ ਛੋਟਾ ਚਾਚਾ
ਬੰਦੇ ਬਣ ਜਾਓ ਬੰਦੇ ਤੁਸੀਂ।
ਅਮਨਪ੍ਰੀਤ ਸਿੰਘ ਗਿੱਲ।
ਆ ਵੇ ਅਮਨਪ੍ਰੀਤ ਸਿੰਘ ਗਿੱਲ, ਜਮਾ ਛੋਟਾ ਟਰੈਕਟਰ ਦਿੱਤਾ ਇਹਨੂੰ।
ਇੱਧਰ ਆ ਗਏ ਸੰਧੂ ਸਾਹਿਬ। ਆਵੇ ਆ ਕਾ ਇਹ ਕਸਾਇਆ ਬੰਦਾ ਤੇ ਕਸਾਇਆ ਟਰੈਕਟਰ ਦਿੱਤਾ ਨੂੰ ਹੈ।
ਆ ਚੁੱਕਿਆ ਦਾ ਸੰਧੂ ਸਾਹਿਬ। ਆ ਪਿੱਛੇ ਛੋਟਾ ਗਿੱਲ ਆ ਗਿਆ ਤੂੰ ਵੀ।
ਉਹ ਤਾਂ ਗੱਲ ਆ ਗਿਆ ਇੱਕ ਝੂਠਾ ਇੱਕ ਹੋਰ।
ਖੜ ਜਾ ਭਰਾਵਾ।
ਯਾਰ ਤੂੰ ਤਾਂ ਮੇਰੀ ਮਸ਼ੀਨ ਤੇ ਚੜ ਗਿਆ ਯਾਰ, ਐ ਥੋੜ੍ਹਾ ਹੁੰਦਾ ਯਾਰ।
ਮੈਨੂੰ ਚਲਾ ਲੈਣ ਕੰਜਰ। ਉਹ ਲੈ ਲੈ, ਉਹ ਵੇਖੀ, ਉਹ ਵੇਖ।
ਇਹ ਕੱਚੂ ਕੋ ਮੈਂ ਐਵੇਂ ਬਣਾਈ ਜਹਾਜ਼ ਬਣਾਈ ਰੱਖਦਾ ਇਸ ਨੂੰ। ਗੱਲ ਸੁਣ, ਤੂੰ ਐ ਕਰ
ਜਹਾਜ਼ ਤਾਂ ਬਣਾਈ ਰੱਖਦਾ ਤੇ ਤੇਰੀ ਮਸ਼ੀਨ ਤਾਂ ਉਹ ਜਾਂਦੀ, ਉਹ ਵੇ ਉਹ ਜਾਂਦੀ ਤੇਰੀ ਮਸ਼ੀਨ ਦਾ।
ਹੈਂ, ਮੈਨੂੰ ਚਲਾ ਕੇ ਵੇਖ ਲੈਂਦੇ, ਮੈਂ ਭੁੱਲ ਗਿਆ।
ਯਾਰ ਐ ਕਿਵੇਂ ਚਲਾ ਲੈਂਦੇ ਚਾਚਾ ਯਾਰ, ਤੂੰ ਆਪਦੀ ਮਸ਼ੀਨ ਤੇ
ਚੱਲ ਸੁਣ, ਰਾਜੂ ਲੈ ਆਈ, ਨਾਲੇ ਦਾਤਰੀ ਨਾਲੇ ਕਹੀ ਕਹੀ ਤੇ ਦਾਤਰੀਆਂ ਲੈ ਕੇ ਆ ਜਾਓ ਉੱਥੇ ਖੇਤ। ਰਾਜੂ ਲੈ ਕੇ ਆਈ, ਅਸੀਂ ਜਾ ਕੇ ਪਾਉਣੇ ਗੇੜਾ। ਆਹ ਚਲਾਉਣੀ ਸੌਖੀ ਆ ਨਾ ਉਹਦੇ ਨਾਲ
ਸੌਖੀ ਆ।
ਹੈ।
ਲਓ ਜੀ, ਅੱਜ ਗਿੱਲ ਸਾਹਿਬ ਮੈਨੂੰ ਤਾਰਤਾ ਥੱਲੇ, ਕਹਿੰਦਾ ਮੈਂ ਚਲਾਉਂਗਾ।
ਨਹੀਂ ਤਾਰਿਆ ਤਾਰਿਆ ਮੈਂ ਵੇਖੂੰਗਾ ਨਾ ਕੀ ਬਣਦਾ।
ਤੇ ਅੱਜ ਸਾਰੀ ਦਿਹਾੜੀ ਚਲਾਏਂਗੇ ਚਾਚਾ ਫਿਰ? ਯਾਰ ਐਂ ਮੈਂ ਟਰੈਕਟਰ ਵਾਲੀ ਨਹੀਂ ਚਲਾਉਣੀ,
ਹਾਂ, ਤੂੰ ਪਾਸੇ ਵੜ ਲਈ,
ਐਵੇਂ ਪਾਸੇ ਵੱਢ, ਮੈਂ ਡਰਾਈਵਰ ਫੋਰਮੈਨ ਬੰਦਾ, ਮੈਂ ਮੈਂ ਪਾਸੇ ਵੱਢਾਂ
ਅੱਜ ਕਰਨਾ ਪੈਣਾ ਕੁਛ।
ਯਾਰ? ਐ ਥੋੜ੍ਹਾ ਮੈਂ ਦਾਣੇ ਦੂਣੇ ਪਾ ਲੂੰ।
ਉਹਦਾ ਮੱਕੀ ਨੂੰ ਦੂਜਾ ਗਏ ਆ, ਆਪਾਂ ਛੋਟੀ ਗਈ ਸੀ।
ਲੋ ਜੀ, ਅੱਜ ਹੈ ਨਾ, ਅੱਜ ਆਪਣੇ ਆ ਸਾਰੀ ਆਪਣੀ ਵੱਢਣੀ ਆ ਫਸਲ। ਆ ਚਾਚਾ ਜੀ ਆਪ ਚਲਾਉਣਗੇ।
ਹਾਂਜੀ, ਅੱਜ ਮੈਂ ਆਪ ਚਲਾਉਂਗਾ, ਅੱਗੇ ਤਾਂ ਮੈਨੂੰ ਤੁਸੀਂ ਬਾਈ ਰੱਖਦੇ ਆ।
ਆ ਚਾਚਾ ਚਾਚਾ ਜੀ, ਮੈਂ ਫਿਰ ਪਾਸੇ ਵੱਢੂੰਗਾ?
ਤੂੰ ਪਾਸੇ ਵੱਢੇਗਾ।
ਨਹੀਂ ਚਾਚਾ ਜੀ, ਐ ਥੋੜ੍ਹਾ ਹੁੰਦਾ।
ਹਾਂਜੀ, ਹੈਲੋ, ਠੀਕ ਆ।
ਆ ਆ ਆ ਬੱਚਾ ਜਾਂਦਾ ਇਹਦਾ, ਆ ਰਾਣੀ ਦਾ ਬੱਚਾ ਦੇਖੋ
ਕੱਲ ਨੂੰ ਸ਼ਾਮ ਨੂੰ ਜਾਵਾਂ
ਚਾਚਾ ਜੀ, ਇਹਦੇ ਕਣਕ ਹੀ ਬੜੀ ਡਿੱਗੀ ਪਈ ਆਪਣੀ।
ਤੇ ਅੱਜ ਫਿਰ ਵੱਢਣੀ ਮੈਂ ਤੇ ਪਾਸੇ ਤੂੰ ਵੱਢਣੇ ਆ ਜਿਹੜੇ ਰਹਿ ਗਏ।
ਉਹ ਚਾਚਾ ਜੀ ਆ ਵੇ ਵੜਦੇ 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 ਆ ਗਏ ਬਸ।
ਆਹ ਮੁੰਡਾ ਲੱਗਿਆ ਪਿਆ ਇਹਦੇ ਕੋਲ ਵੱਢ।
ਇਹ ਚਾਚਾ ਜੀ ਵੀਹ ਲੱਖ ਦੀ ਮਸ਼ੀਨ ਤੇ ਬੈਠਾ ਹੋਵੇਂ ਤੇ ਮੈਨੂੰ ਦਾਤੀ ਚੱਕਣੀ ਪੈ ਜੇ ਚਾਚਾ ਹਵਾ।
ਇਹ ਹਵਾ ਨਾ ਕਰ, ਜਿਹੜੀ ਰਹਿਣੀ ਹੈ ਰਹਿਣੀ ਹੈ।
ਨਹੀਂ ਚਾਚਾ ਜੀ, ਨਹੀਂ ਚਾਚਾ ਜੀ, ਵੀਹ
ਮੰਨ ਲਓ ਵੀ ਆਹ ਨਾ ਥੱਲੇ ਡੁੱਲ ਜਾਂਦੇ ਦਾਣੇ ਜਦੋਂ ਆਪਾਂ, ਇਹ ਕਿਸੇ ਕੰਮ ਨਹੀਂ ਆਉਂਦੇ ਹਨਾ। ਤੇ ਇਹ ਜਦੋਂ ਆਏ ਆਉਂਦੇ ਆ, ਜਦੋਂ ਸੁਬਾਹ ਲਾਉਂਦੇ ਆ, ਕੱਢ ਦਿੰਦੇ ਆ, ਇਹ ਸ਼ਾਮ ਤੱਕ ਭਰ ਜਾਂਦੀ ਹੈ। ਫੇਰ ਇਹ ਤੇ ਗਾਂਹ ਦੀ ਗਾਂਹ ਹੀ ਚੱਲੀ ਜਾਂਦਾ ਕੰਮ। ਇਹ ਟਰੇ ਜੀ ਲਾਈ ਵੀ ਆਹ ਬਹੁਤ ਚਿਰ ਦੀ ਲਾਈ ਵੀ ਆ, ਇਹਨੂੰ ਹੋ ਗਏ ਮੈਨੂੰ ਲੱਗਦਾ ਆਪਾਂ ਸਤਾਰਾਂ ਚ ਨਵੀਂ ਲਈ ਆ, ਉਦੋਂ ਪਹਿਲਾਂ ਦੂਜੀ ਦੇ ਵੀ ਲੱਗੀ ਸੀ। ਹਾਂ, ਦੂਜੀ ਦੇ ਵੀ ਲੱਗੀ ਸੀਗੀ ਛੇ ਮਾਡਲ ਦੇ ਵੀ।
ਚੱਕੀ ਦਾ ਲੈਫਟ
ਚੱਕਦਾ ਚੱਕਦਾ ਅੱਜ ਆਪਾਂ ਕਰਦੇ ਤਿਆਰੀ।
ਲੈਫਟ ਚੱਕੀ ਲੈਫਟ। ਆ ਵੇਖੋ, ਕਹਿੰਦੇ ਵੱਡੀ ਆ, ਵੱਡੀ ਆ, ਵੱਡੀ ਦੇ ਉੱਤੇ ਚੜ੍ਹਦੀ ਜਾਂਦੀ ਟਰੈਕਟਰ ਵਾਲੀ। ਹਾਂ ਹਾਂ, ਮੈਂ ਕਹਿੰਦੇ ਵੱਡੀ ਵੱਡੀ ਘੱਟ ਵੜਦੀ, ਘੱਟ ਵੜਦੀ ਆ, ਉੱਤੇ ਚੜ੍ਹਦੀ ਜਾਂਦੀ ਉਹਦੇ। ਹੁਣ ਤੁਰ ਖਾਂ ਕਿੰਨਾ ਕੁ ਤੁਰਦੀ ਐ।
ਜਾ ਜਾਂਦੀ ਆ ਨਾ ਨਾਲ
ਆ ਰਲੀ ਜਾਂਦੀ ਇਹਦੇ ਨਾਲ।
ਆਵੇ ਵੱਡੀ ਵੱਡੀ ਲਾਈ ਆ।
ਵੱਡੀ ਵੱਡੀ ਆ, ਕਹਿ ਲੋਕੀ ਕਹਿੰਦੇ ਵੱਡੀ ਆ, ਵੱਡੀ ਆ।
ਇਹ ਪ੍ਰੀਤ ਟਰੈਕਟਰ ਪ੍ਰੀਤ ਅੱਠ।
ਭੱਜ ਨਾ, ਕਿੱਥੇ ਕਿੰਨੀ ਨਹੀਂ ਭੱਜੇਗੀ। ਆ ਚਾਚਾ ਕਲੱਚ ਨੱਪੀ ਜਾਂਦਾ।
ਕਲੱਚ ਨੱਪਾ ਉੱਤੇ ਚੜਦੀ ਆ।
ਅੱਛਾ।
ਹੋਰ ਆ ਵੇਖ ਲੈ।
ਆ ਚਾਰ ਪੰਜ ਵੇਲਣ ਫਿਰਦੇ ਆ,
ਹੈਂ?
ਚਾਰ ਪੰਜ ਵੇਲਣ ਵੀ ਫਿਰਦੇ ਆ।
ਵੇਲਣ ਵਾਧੂ। ਬਣਾਈ ਜਾਈ, ਬਣਾਈ ਜਾਈ।
ਆ ਲੈ, ਉਹਨੂੰ ਪਾਸੇ ਟਰੈਕਟਰ ਵਾਲੀ ਨੂੰ ਪਾਸੇ ਕਰਤਾ, ਉਹਨੂੰ ਵੱਡੀ ਨੂੰ।
ਭੱਜ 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 ਕੇ ਜਿੰਨਾ ਮਰਜ਼ੀ।
ਕੰਪੀਟੀਸ਼ਨ ਚੱਲ ਪਿਆ ਵੀ, ਕੰਪੀਟੀਸ਼ਨ।
ਹੈਂ? ਭੱਜ ਭੱਜ ਚੱਲਦਾ ਨਾ ਚੱਲ
ਗਾੜੀ ਭਰ ਗਈ ਓਏ, ਉਹਦੀ ਭਰ ਗਈ, ਉਹਦੀ ਭਰੀ ਪਈ ਆ।
ਜਾਲੀ ਭਰ ਗਈ ਜਾਲੀ।
ਲੈ ਵੇਖ ਲਓ ਕੰਮ ਇਹਨਾਂ ਦੇ।
ਚੱਲੀਏ ਫਿਰ। ਚੱਲ।